ਹਮੀਆਂ ਮੀਰ ਨੇ ਪੁੱਛਿਆ ਗੁਰਾ ਤਾਈ ਵਤ ਵੀ ਤਪ ਦੀ ਵਾਗ ਤੰਦੂਰ ਦਾਤਾ ਹੁਤਨ ਪਰ ਦਿੱਤਾ ਸਾਰਾ ਛਾਲਿਆ ਨੇ ਹੋ ਜੀ ਕੁਛੇ ਅੰਗੂਰ ਦਾਤਾ ਉਹ ਕਲੀ ਤਖਤ ਉਤੇ ਅਜਿਤ ਵੀ ਉਤੇ ਦੇਖੀ ਖੇਲ ਰਚਿਆ ਰਬੀ ਨੂਰ ਦਾਤਾ ਊਮਲ ਕਲੀਆਂ ਤੋਂ ਕੁੜਾ ਰੇਸ਼ਮਾ ਤੋਂ ਉਹ ਜਿਸਮ ਟਲ ਕੇ ਹੋਇਆ ਮਨੂ ਕੋ ਵਾ ਦੋ ਸਰੇ ਤੇ ਕਿਉਂ ਕਿਰ ਰਹੀ ਏ ਉਹ ਕੱਲ ਜਿਸ ਤੇ ਹੁੰਦਾ ਸੀ ਚੌਰ ਦਾ ਤਾਂ ਉਹ ਜੇ ਕਰ ਪਿਆਰ ਦੇ ਬਾਗ ਨੂੰ ਅੱਗ ਲਗੇ ਉਹ ਬਚ ਸਕਦੇ ਨਹੀਂ ਪੰਛੀ ਭੋ